ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਹਲੇ ਜੱਸਾ ਬਾਈ ਅੱਜ ਗਿਆ ਨਹੀਂ, ਉਰੀ ਆ ਤੇ ਮਸ਼ੀਨ ਢਕੀ ਹੋਈ ਆ। ਦੂਸਰਾ ਵੀ ਖੜਾ ਹਲੇ 5105। ਵੀ ਖੜਾ ਤੇ ਸਵਰਾਜ ਵੀ ਮਸ਼ੀਨ ਵਾਲਾ ਅੱਜ ਹਲੇ, ਕਿਉਂਕਿ ਭੱਠੇ ਵਾਲੇ ਖੇਤ ਦੀਆਂ ਵੇਲਾਂ ਕੱਟ ਰਹੇ ਨੇ। ਬੇਲ ਕਟਰ ਕੋਈ ਵੀਰ ਲੈ ਗਿਆ। ਕੱਟ ਰਹੀ ਆ ਜੀ ਬੇਲ ਭੱਠੇ ਵਾਲੇ ਖੇਤ ਦੀ ਲੇਬਰ। ਲਾ ਤਾ ਕੰਮ ਲਵੇ, ਥੋੜਾ ਹੀ ਰਹਿੰਦਾ। 12-1 ਵਜੇ ਤੋਂ ਬਾਅਦ ਮੈਨੂੰ ਲੱਗਦਾ ਹੋ ਜਾਣਗੇ ਵਿਹਲੇ ਤੇ ਫਿਰ ਉਧਰ ਪਟਾਈ ਲੱਗੂਗੀ ਹੱਡਾ ਰੋੜੀ ਵਾਲੇ ਖੇਤ 'ਚ, ਇਧਰੋਂ ਨਿਬੇੜ ਕੇ। ਬੇਲ ਚੱਕ ਰਹੇ ਨੇ ਥੱਲੇ ਵਾਲੇ ਖੇਤ ਦੀ ਤੇ ਨਾਲੇ ਰਹਿੰਦਾ ਬੀਜ ਚੱਕਣ ਤੋਂ। ਠੇਕੇਦਾਰ ਚੱਕ ਰਿਹਾ ਬੇਲ, ਇਹ ਤੋਂ ਬਾਅਦ ਕਰਨੀ ਆ ਚੋਗ, ਦੋ ਵਾਰੀ ਫੇਰਾਂਗੇ ਹਲ ਤੇ ਨਾਲੇ ਚੱਕਣੇ ਨੇ ਆਪਾਂ ਗੋਲੀ, ਉਹ ਪਈ ਆ ਸਾਹਮਣੇ ਬੀਜ ਵਾਲੀ। ਤੇ ਫੇਰ ਉਹ ਤੋਂ ਬਾਅਦ ਕਰਨੀ ਆ ਜੀ ਇਹਦੀ ਮੱਕੀ ਬਿਜਾਈ ਆਪਾਂ। ਦੇਖਦੇ ਹਾਂ ਅੱਜ ਹੁੰਦੀ ਆ ਜਾਂ ਕੱਲ੍ਹ ਨੂੰ ਹੁੰਦੀ ਆ। ਤੇ ਬੀਜ ਤਾਂ ਆਇਆ ਪਿਆ ਇਹ ਪਲਾਟ ਦਾ। ਬਾਈ ਇੰਨਾ ਕੁ ਖਿਆਲ ਰੱਖਦਾ ਵੀ ਆਉਣ ਸਾਰ ਪਾਣੀ ਮਾਰਨ ਲੱਗ ਗਿਆ। ਆਹ ਦੇਖ ਲਓ, ਚੱਲਦਾ ਕੰਮਕਾਰ। ਲੇਜ਼ਰ ਮਾਰ ਕੇ ਆਇਆ ਮੋਟਾ ਮੋਟਾ, ਮੋਟਾ ਮੋਟਾ, ਪੂਰਾ ਘੈਂਟ, ਪੂਰਾ ਘੈਂਟ ਮਾਰ ਕੇ ਆਇਆ। ਤੇ ਰੂੜੀ ਪਾਈ ਵੀ ਤੀ ਪਲਾਟ 'ਚ, ਇਸ ਕਰਕੇ ਧੋਣਾ ਪੈ ਗਿਆ। ਦੇਖੋ, ਤੁਹਾਨੂੰ ਪਤਾ ਹੀ ਆ, ਫਿਰ ਇਹ ਜੰਮ ਜਾਣਾ ਨਹੀਂ। ਬਾਕੀ ਵੇਟ ਕਰ ਲਓ ਚੈੱਕ ਤੇ ਹੁੱਕਾਂ ਦੋ ਸਾਈਡ ਤੇ। ਪੂਰੇ ਘੈਂਟ ਨੇ। DAN। ਠੀਕ ਹੈ ਜੀ, ਆਪਾਂ ਰੋਟੀ ਲੈ ਕੇ ਸਹੌਲੀ ਤੇ ਉਰੇ ਰਾਜੂ ਲੱਗਿਆ ਹੋਇਆ ਆਪਦਾ ਵੱਟ ਦੇ ਲਵੇ ਘਾਹ ਘੂਹ ਜਿਹਾ ਮਾੜਾ ਮੋਟਾ ਸਾਫ ਸੁਥਰਾ ਜਿਹਾ ਕਰਨ। ਤੇ ਪਹਿਲਾਂ ਲਾਈ ਆ ਮੱਕੀ ਜਿਹੜੀ ਸੂਰਾਂ ਨੇ ਕਰਤੀ ਤੀ ਖਰਾਬ। ਰਾਤ ਮੈਂ ਦੇ ਕੇ ਗਿਆ ਤੀ ਇੱਕ ਥੈਲੀ ਉਰੇ, ਜਦ ਰੋਟੀ ਲੈ ਕੇ ਆਏ ਤੀ।
ਇਹਨੂੰ ਤਾਂ ਹਲੇ 2 ਦਿਨ ਹੋਏ ਨੇ ਪਾਣੀ ਲਾਏ ਨੂੰ, 2-3 ਦਿਨ ਹੋਰ ਲੰਘੇ ਤੇ ਜੰਮੂਗੀ ਇਹ। ਲਓ ਜੀ, ਚੱਲਦਾ ਖੇਤ ਲੇਜ਼ਰ ਦਾ ਕੰਮ, ਲਾਡੀ ਬਾਈ ਲੱਗਿਆ ਹੋਇਆ ਮਾਰਨ 50-75 ਨਾਲ। ਜਿਹੜੇ ਆਲੂ ਪੱਟੇ ਤੇ ਚਾਰ ਖੇਤ ਤਾਂ ਟਕਾਰੇ ਨਾਲ ਐਨ ਵਧੀਆ ਤਰੀਕੇ ਨਾਲ ਚੱਲਦਾ। ਦੇਖੋ, ਐਨ ਮਿੱਠੀ ਚਾਲ ਤੇ ਗਰਦਾ ਬਹੁਤ ਮੰਨਦਾ। ਸਿਸਟਮ। ਆਲੂ ਆਇਆ ਜਿਹੜੇ ਖੇਤ ਦੀ ਆਪਾਂ ਨੇ ਬੇਲ ਚੱਕੀ ਆ, ਉਹਦੀ ਵਾਹੀ ਕਰਕੇ 5620 ਨਾਲ। ਐਤਕੀਂ ਮਾੜੀ ਆਲੂਆਂ ਦੀ ਤੇਜ਼ੀ ਆ। ਦੇਖੋ ਚੁਗਣੇ ਵਾਲੇ ਕਿਵੇਂ ਫਿਰਦੇ ਨੇ। ਆ ਸਾਰੇ ਬਾਹਰੋਂ ਆਏ ਹੋਏ ਨੇ ਚੁਗਣ ਤੇ, ਹਾਲੇ ਤਾਂ ਅੱਧੇ ਚਲੇ ਗਏ। ਜੇ ਨੂੰ ਮਿੱਟੀ ਜਾਈ ਜਾਂਦੀ ਆ, ਬਹੁਤ ਨੀਵਾਂ ਹੈ, ਕਿਉਂਕਿ ਆਹ ਵੱਟ ਟੁੱਟ ਜਾਂਦੀ ਆ। ਵੱਟ ਟੁੱਟਣ ਨਾਲ ਮਿੱਟੀ ਥੱਲੇ ਚਲੀ ਜਾਂਦੀ ਆ, ਇਸ ਕਰਕੇ ਬਾਰ-ਬਾਰ ਉੱਥੇ ਨੂੰ ਜਾਈ ਜਾਂਦਾ। ਤੇ ਲੇਜ਼ਰ ਕਰੇ ਬਿਨਾਂ ਆਪਾਂ ਮੱਕੀ ਨਹੀਂ ਬੀਜਣੀ। ਟਾਹਲੀ ਸੁੱਕ ਗਈ ਸੀਗੀ ਸਿਉਂਕ ਨਾਲ ਤੇ ਪਟਾਈ ਆ, ਕਿਤੇ ਲੱਗ ਜੂ ਕੰਮ, ਸੁੱਕੀ ਆ ਜਮਾਂ ਹੀ। ਹੁਣ ਇਹ ਸਿਉਂਕ ਪੈ ਗਈ ਤੀ ਇਹਨੂੰ, ਇਸ ਕਰਕੇ ਪੱਟਣੀ ਪੈ ਗਈ। ਜੇ ਹਰੀ ਹੁੰਦੀ ਫਿਰ ਆਪਾਂ ਨੇ ਨਹੀਂ ਤੀ ਪੱਟਣੀ। ਇਹ ਸੁੱਕ ਗਈ ਜਮਾਂ ਹੀ, ਇਸ ਕਰਕੇ ਆਪਾਂ ਨੂੰ ਪੱਟਣੀ ਪੈ ਗਈ। ਬਹੁਤ ਮਿੱਟੀ ਚਲੀ ਗਈ ਖੂੰਜੇ ਦੇ ਵਿੱਚ ਇਹ 'ਚ। ਆ ਵੱਟ ਟੁੱਟਣ ਕਾਰਨ ਹੜ ਜਾਂਦੀ ਆ ਮਿੱਟੀ ਇਹਦੀ, ਕਿਉਂਕਿ ਪਲਾਟ ਦਾ ਘੱਟੋ ਘੱਟ ਵੀ 1.5 ਫੁੱਟ ਦਾ ਫਰਕ ਹੈ ਇਹਦਾ ਔਰ ਇਹਦਾ। ਮਿੱਤਰੋ, ਬੀਜ ਵਾਲੇ ਆਲੂ ਦੀ ਪਟਾਈ ਲਾਤੀ ਤੇ ਬੇਲ ਵੱਢੀ ਨੂੰ ਹੋ ਗਿਆ ਤੀ ਮਹੀਨੇ ਤੋਂ ਉੱਤੇ। ਆ ਦੇਖੋ ਤੁਹਾਡੇ ਸਾਹਮਣੇ ਆ ਇਹ ਪਲਾਟ ਦੀ, ਤੇ ਐਡਾਂ ਦਾ ਸੰਟੈਨਾ, ਇਹ ਸੰਟੈਨਾ। ਆ ਲਓ ਜੀ, ਲੰਬੀ ਚਾਲ ਦਾ ਆਲੂ ਆ, ਪੂਰਾ ਘੈਂਟ ਆ। ਬਾਕੀ ਤੁਹਾਡੇ ਸਾਹਮਣੇ ਆ, ਲਓ ਨਕਾਲ ਨਕੂਲ ਜੋ ਵੀ ਹੈਗਾ, ਵਾਈਟ ਆਲੂ ਆ। ਤੇ ਥੋੜ੍ਹੀ ਜਿਹੀ ਪੈਲੀ ਸੁੱਕ ਗਈ, ਸੁੱਕਣ ਕਰਕੇ ਡਲੇ ਉੱਠ ਰਹੇ ਨੇ ਬਹੁਤ।
ਬਾਕੀ ਹੁਣ ਇਹ ਬੀਜ ਵਾਲਾ ਤੁਹਾਨੂੰ ਪਤਾ ਵੀ ਫਿਰ ਥੋੜ੍ਹਾ ਜਿਹਾ ਝਾੜ ਦੂਏ ਨਾਲੋਂ ਘੱਟ ਹੁੰਦਾ, ਕਿਉਂਕਿ ਬੀਜ ਵਾਲਾ, ਇਸ ਕਰਕੇ ਬੇਲ ਟਾਈਮ ਨਾਲ ਵੱਢਣੀ ਪੈਂਦੀ ਆ। ਤੇ ਸਾਈਡਾਂ ਸੂਡਾਂ ਪੱਟ ਰਹੇ ਨੇ ਬੰਦੇ, ਉਹ ਤੋਂ ਬਾਅਦ ਚਾਲ ਚੱਲੂਗਾ ਕੰਮ ਆਹ ਪਾਸੇ ਨੂੰ। ਇਹ ਸਾਰਾ ਭਰਨਾ ਆਪਾਂ ਨੇ ਦੜਾ ਹੀ, ਤੇ ਬੇਲ ਵੱਢੀ ਨੂੰ ਮਹੀਨੇ ਤੋਂ ਉੱਤੇ ਹੋ ਗਿਆ ਟਾਈਮ। ਹਾਂਜੀ, ਆ ਖਾਲ ਆ ਆਪਣਾ, ਇਹਦੀ ਪਟਾਈ ਕਰ ਰਹੇ ਆ। ਦੇਖੋ, ਬਿਲਕੁਲ ਸਹੀ ਸੈਂਟਰ ਹੈ। ਖਾਲ ਦੀ ਪਟਾਈ ਕਰਦੇ ਆ, ਬਿਲਕੁਲ ਓਕੇ ਆ, ਤੁਹਾਡੇ ਸਾਹਮਣੇ ਆ। ਥੋੜ੍ਹਾ ਜਿਹਾ ਬਸ ਕੰਨੀ ਤੇ ਮਾੜਾ ਜਿਹਾ ਪਰਲੇ ਪਾਸੇ ਜ਼ਿਆਦੇ ਰਹਿ ਗਿਆ, ਇਸ ਕਰਕੇ ਲੱਗਦਾ। 4 ਕਿੱਲੇ ਇਹ ਵੱਢਤੇ ਤੇ 2 ਕਿੱਲੇ ਉਧਰ ਵੱਢਿਆ, 6 ਕਿੱਲੇ ਕੱਟਤੇ ਅੱਜ ਬੇਲ ਦੇ। ਲੇਬਰ ਨੇ ਖਿੱਚਿਆ ਪਿਆ ਕੰਮ ਪੂਰੇ ਜ਼ੋਰਾਂ ਨਾਲ। LR ਦੀ ਬੇਲ ਆ, ਦੇਖੋ।
अब कहू मन केहन करैया।
ਉਹ ਠੇਕੇਦਾਰ ਕਿੱਥੇ ਆ? ਆ ਬੈਠਾ, ਆ ਟੋਪੀ ਵਾਲਾ ਠੇਕੇਦਾਰ ਹੈ ਜੀ, ਚਿੱਟੀ ਸ਼ਰਟ ਵਾਲਾ। ਮੁਨਸ਼ੀ ਕਿੱਥੇ ਆ?
ਮੁਨਸ਼ੀ ਨਹੀਂ ਹੈ।
ਉੱਥੇ ਵੀ ਨਹੀਂ ਹੈਗਾ। ਕਰਤੀ ਜੀ ਲੋਡ ਟਰਾਲੀ 21 ਫੁੱਟੀ ਬੀਜ ਵਾਲੀ, ਛਾਂਟੀ ਹੋ ਕੇ ਗ੍ਰੇਡਰ ਤੇ ਪਹੁੰਚਿਆ ਹੋਇਆ ਸੀ ਮਾਲ ਸਾਰਾ ਆਪਣਾ ਹੀ ਪਿਆ ਜਿੰਨਾ ਵੀ ਪਿਆ। ਤੇ ਆਹ ਟਰਾਲੀ ਲੱਗੀ ਹੋਈ ਆ ਇੱਧਰ 855 ਵਾਲੀ, ਤੇ 56 ਵੀ ਖੜਾ ਦੇਖੋ। ਤੇ ਜਗ੍ਹਾ ਬਣਾ ਰਹੇ ਨੇ, ਇਸ ਕਰਕੇ ਖੜੇ ਨੇ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਪਹੁੰਚ ਗਏ ਜੀ ਆਪਾਂ ਸਹੌਲੀ ਵਾਲੀ ਮੋਟਰ ਤੇ, ਬੰਦੇ ਛੱਡਣ ਆਏ ਆ, ਹੁਣ ਗੇੜਾ ਮਾਰਨ ਜਾਣਗੇ। ਤੇ ਸੂਰਾਂ ਕਰਕੇ।